ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਤਰੀਕ ਹੋ ਗਈ ਅੱਜ ਪੰਜ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਸਵੇਰੇ ਸੱਤ ਕੁ ਦਾ ਟਾਈਮ ਹੈ। ਆਪਣੇ ਘੱਗਰ ਤੇ ਖੜੇ ਸੀ ਆਪਣੇ ਮੱਥੇ ਤੇ। ਆਹ ਦੇਖੋ ਯਾਰ, ਐਨ ਜਮਾ ਉਬਾਲੇ ਮਾਰਦਾ ਪੂਰਾ ਫੁੱਲ ਕਹਿਰ ਕਰਦਾ ਤੁਰਿਆ ਆਉਂਦਾ ਭਰਾਵੋ ਜਮਾ। ਹਾਂ ਬਾਈ, ਚੱਲਣਗੇ ਟਰੈਕਟਰ ਆਪਣੇ ਅੱਜ? ਚਲਾ ਦਿਓ, ਮੈਂ ਤਾਂ ਕਹਿੰਦਾ ਛੇਤੀ ਯਾਰ। ਚੰਗਾ ਹੈਂ।
ਝੋਲ ਸਰੋਗ ਜਿਹਾ ਨਾ ਰਿਹਾ ਵਾ।
ਲੈ ਸੱਜਣੋ, ਇਹ ਬਾਈ ਤੋਂ ਕ੍ਰਾਸ ਕਰ ਗਈ, ਸਾਢੇ ਬਾਈ ਦੇ ਨੇੜੇ।
ਝੋਲ ਸਰੋਗ ਜਿਹਾ ਨਾ ਰਿਹਾ।
ਉਹ ਨਰਮੇ 'ਚ ਫੁੱਲ ਪਾਣੀ ਪੈਣ ਲੱਗ ਗਿਆ। ਆਹ ਦੇਖੋ, ਬੰਨਾ ਨਾਲ ਲੱਗ ਗਿਆ। ਜਦੋਂ ਐ ਨਾਲ ਲੱਗ ਜੇ ਨਾ, ਉਦੋਂ ਖੱਡ ਖੋਲ੍ਹਣ ਦਾ ਡਰ ਹੁੰਦਾ, ਊਂ ਦਾ ਟੱਪ ਜਾਂਦਾ।
ਮੱਝ ਹੈਗੀ।
ਐਂ ਤਾਂ ਪਤਾ ਨਹੀਂ ਕੀ ਆਉਂਦਾ ਲਿਫਾਫਾ ਜਿਹਾ। ਮੱਝ ਨਹੀਂ ਹੈਗੀ। ਆਹ ਦੇਖੋ ਭਰਾਵੋ ਕੀ ਆਉਂਦਾ ਵਿੱਚ, ਇਹ ਜਿਹਾ ਕੁਛ ਆਈ ਜਾਂਦਾ ਹੁਣ ਤਾਂ। ਪੂਰਾ ਪਾਣੀ ਹੈ ਯਾਰ, ਕੇਲੀਆਂ ਕੂਲੀਆਂ ਪੂਰੀਆਂ ਹੋਣ ਲੱਗ ਗਈਆਂ, ਤੇਜ਼ ਅੱਜ ਕੰਮ ਪੂਰਾ। ਐਂ ਲੱਗਦਾ ਮਗਰਮੱਛ ਹੁੰਦਾ ਨਾ, ਕੱਟੀ ਹੈ ਓਏ, ਹੈਨਾ ਬੂਥ ਜੀ ਦਾ। ਹਾਂ
ਗੁਰਜੀਤ ਹੋਰੀ ਰਾਤ ਲਾ ਕੇ ਗਏ ਹਨਾ।
ਹਾਂ, ਲੱਕੜ ਆ ਕੇ ਕੱਟੀ ਹੈ।
ਲੱਕੜ ਆ ਨਾ। ਇੱਕ ਤਾਂ ਉਹ ਭਾਵੇਂ ਦੇ ਲੱਕੜਾਂ ਨੂੰ ਚੌਂਟੀਆਂ ਦੇ ਤੇ ਜਦੋਂ ਹੀ ਮਾਰਦੇ ਛਾਲ ਹਨਾ।
ਇਹ ਹੈ ਸੱਜਣੋ ਆਪਣਾ ਘੱਗਰ, ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਕੱਲ੍ਹ ਨਹੀਂ ਕੰਮ ਚੱਲਿਆ ਜਮੇ ਮਿੱਟੀ ਦਾ। ਗੁਰੂ ਘਰ ਆ ਕੇ ਆਪਣਾ ਨੇੜੇ ਹੀ। ਪੰਜ ਤਰੀਕ ਅੱਜ, ਦਿਨ ਸ਼ੁੱਕਰਵਾਰ ਅੱਜ। ਬਾਕੀ ਜਿਹੜੇ ਸੱਜਣ ਆਪਣੀ ਵੀਡੀਓ ਦੇਖਦੇ, ਧੰਨਵਾਦ ਉਹਨਾਂ ਦਾ ਭਰਾਵੋ। ਜਿਹੜੇ ਬੰਨ ਦੇ ਏਰੀਏ, ਘੱਗਰ ਦਾ ਏਰੀਆ, ਸਾਰੇ ਨਿਗਾਹ ਰੱਖੋ ਆਪਦੀ, ਨਾਲੀ ਚੜ੍ਹਦੀ ਬੜੀ ਤੁਰੀ ਜਾਂਦਾ ਘੱਗਰ। ਕੱਲ੍ਹ ਚੌਵੀ ਘੰਟੇ ਨਾਲੋਂ ਸਵਾ ਫੁੱਟ ਚੜ੍ਹਿਆ ਤੇ ਪਾਣੀ ਵੀ ਸ਼ਾਮ ਨੂੰ ਨਿੱਤਰ ਜੇ ਗਿਆ ਸੀ, ਫੇਰ ਉਹੀ ਗਹਿਰਾ ਆ ਗਿਆ ਪਾਣੀ ਲਾਲ। ਉਹ ਸਾਹਮਣੇ ਨਰਮਾ, ਉਹ ਚ ਪੈਣ ਲੱਗ ਗਿਆ। ਜੇ ਨਰਮੇ 'ਚ ਪੈਣ ਲੱਗੇ ਸਾਡੇ ਫੁੱਲ ਖਤਰਾ ਆਉਂਦਾ ਯਾਰ। ਬਾਕੀ ਪਿੱਛੇ ਦੀ ਰਿਪੋਰਟ ਭਰਾਵੋ, ਰਿਪੋਰਟ ਸਹੀ ਦਿਆ ਕਰੋ। ਜਿਹੜਾ ਬੰਦਾ ਨਾ ਕੋਲੇ ਖੜਾ ਹੋਵੇ, ਉਸੇ ਨੂੰ ਰਿਪੋਰਟ ਦੇਣ ਦਾ ਫਾਇਦਾ ਹੈ। ਜਦੋਂ ਆਮ ਬੰਦਾ ਇੱਕ ਦੂਜੇ ਚੱਕ ਕੇ ਜਾਂ ਪੁਰਾਣੀ ਚੱਕ ਕੇ ਉਹਦੇ ਗਾਂਹ ਦੀ ਗਾਂਹ ਪਾਉਂਦਾ ਨਾ, ਉਹ ਔਖਾ ਬਹੁਤ ਹੋ ਜਾਂਦਾ, ਕੰਮ ਬਹੁਤ ਖਰਾਬ ਹੋ ਜਾਂਦਾ।
ਤੇ ਸਿੱਧੀ ਚੀਜ਼ ਚੱਲਦੀ ਹੈ ਯਾਰ।
ਮੁੜ ਕੇ ਬੰਦਾ ਡਰੀ ਜਾਂਦਾ, ਨਾਲੇ ਐਵੇਂ ਗਾਲਾਂ ਲੈਂਦੇ ਹੋ ਕਮੈਂਟਾਂ 'ਚ, ਉਹਦਾ ਕੀ ਫਾਇਦਾ। ਜਿੰਨੇ ਫੁੱਟ ਹੈਗੀ ਉਨੇ ਦੱਸੋ, ਨਾ ਕਿਤੇ ਐਂ ਆਖੋ ਟੁੱਟ ਗਈ ਨਾ ਭੱਜ ਗਈ, ਉਹਦੇ ਨਾਲ ਕੰਮ ਗਲਤ ਹੋ ਜਾਂਦਾ। ਤੇ ਬਾਕੀ ਅੱਜ ਮਿੱਟੀ ਵਾਲਾ ਕੰਮ ਚੱਲ ਗਿਆ ਤੇ ਵਾਹਿਗੁਰੂ ਮਿਹਰ ਕਰੂ, ਸਾਰੇ ਚਲਾ ਲਓ ਭਰਾਵੋ ਜਿੰਨੇ ਪਿੰਡ ਘੱਗਰ ਦੇ ਲੱਗਦੇ ਆ। ਦਿਨ ਵਧੀਆ ਸੁੱਕਾ ਜਿਹਾ ਲੱਗਦਾ ਅੱਜ। ਕੱਲ੍ਹ ਦਾ ਮੀਂਹ ਨਹੀਂ ਹਟਿਆ, ਸਾਰਾ ਦਿਨ ਚੜ੍ਹ ਗਿਆ ਸੀ ਤੇ ਹੁਣ ਇੱਕ ਅੱਧਾ ਦਿਨ ਨਾ ਮੀਂਹ ਪਵੇ ਟੱਪ ਜੀ, ਚਲੋ ਨਹੀਂ ਸੁੱਖ ਸਾਂਦ ਨਾਲ। ਬਾਕੀ ਯਾਰ ਫਸਲਾਂ ਐਨ ਜਮਾਂ ਫਾਂਟ ਤੇ ਹੋ ਰਹੀਆਂ ਹੁਣ ਤਾਂ, ਹੁਣ ਤਾਂ ਕੋਈ ਚੱਕਰ ਨਹੀਂ। ਗੁਰੂ ਘਰ ਆ ਗਿਆ, ਆਪਣੇ ਪਿੰਡ ਆ ਗਿਆ ਨਾਲ ਹੀ। ਆਹ ਦੇਖੋ ਬੰਦੇ ਆਈ ਜਾਂਦੇ, ਜਾਈ ਜਾਂਦੇ, ਆਈ ਜਾਂਦੇ, ਜਾਈ ਜਾਂਦੇ। ਹੁਣ ਟਰੈਕਟਰ ਟਰਾਲੀਆਂ ਲਿਆਵਾਂਗੇ। ਪਰਮਾਤਮਾ ਮਿਹਰ ਕਰੇ ਸਭ ਤੇ।
ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਆਪਣਾ ਘੱਗਰ ਦਾ ਏਰੀਆ ਹੈਗਾ। ਸਰਦੂਲਗੜ੍ਹ ਦੇ ਵਿੱਚ ਹੀ ਲਾਗੇ ਹੈ ਜਮਾ, ਸਰਦੂਲਗੜ੍ਹ ਦੇ ਨਾਲ ਵਾਲਾ ਪਿੰਡ ਹੀ ਆਪਣਾ ਰੋੜਕੀ। ਇਧਰੋਂ ਸਰਸਾ ਨੇੜੇ ਆ ਜਾਂਦਾ ਆਪਣੇ। ਆਹ ਦੇਖੋ ਯਾਰ,
ਜਾਊ ਤਾਂ ਕੁਛ ਜਾਂਦੇ ਨਹੀਂ ਉੱਥੇ, ਉਹਦਾ ਇੰਨੇ ਇੰਨੇ ਡੂੰਘੇ ਟਰੈਟ ਦੇ ਹਿੱਸੇ।
ਬਾਕੀ ਸ਼ੇਅਰ ਲਾਜ਼ਮੀ ਕਰ ਦਿਓ ਭਰਾਵੋ, ਲਾਇਕ ਲੂਕ ਦੀ ਕੋਈ ਲੋੜ ਨਹੀਂ ਹਜੇ ਤਾਈਂ। ਬਾਕੀ ਤੁਹਾਡਾ ਪਿਆਰ ਚਾਹੀਦਾ, ਅਰਦਾਸਾਂ ਕਰਦੇ ਹੋ ਹਨਾ। ਇੰਨੀਆਂ ਅਰਦਾਸਾਂ ਜਦੋਂ ਇਕੱਠੀਆਂ ਹੋ ਜਾਣ ਫਿਰ ਕੁਛ ਨਾ ਕੁਛ ਗੱਲ ਬਣ ਜਾਂਦੀ ਹੈ। ਕੀ ਪਤਾ ਲੱਗਦਾ ਕਿਹੜੇ ਬੰਦੇ ਦੀ ਪਰਮਾਤਮਾ ਨੇੜੇ ਹੋ ਕੇ ਸੁਣ ਲੇ। ਬਾਕੀ ਹੁਣ ਤਾਂ ਜਮਾਂ ਹੀ ਯਾਰ ਸਿਰੇ ਤੇ ਆ ਰਿਹਾ ਕੰਮ। ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਕੋਠੀ ਪਾਉਣੀ ਆ, ਕਿਸੇ ਨੇ ਕੋਈ ਲਿਮਟਾਂ ਭਰਨੀਆਂ, ਬਾਹਲਾ ਜੁਗਾੜ ਕਰਨਾ ਪੈਂਦਾ ਹੈ। ਤੇ ਜੇ ਪਰਮਾਤਮਾ ਮਿਹਰ ਰੱਖੇ ਤਾਂ। ਦੋ ਹਜ਼ਾਰ ਤੇਈ 'ਚ ਵੀ ਆਪਣੇ ਬਹੁਤ ਨੁਕਸਾਨ ਹੋਇਆ ਸੀ। ਆਹ ਘੱਗਰਾ ਇੱਥੇ ਫੁੱਲ ਪਾਣੀ ਸੀਗਾ, ਬਸ ਪਿੰਡ ਬਚਿਆ ਸੀ ਆਪਣਾ ਇਕੱਲਾ, ਚਾਰ ਚੁਫੇਰੇ ਪਾਣੀ ਸੀਗਾ ਤੇਈ 'ਚ, ਤੇ ਹੁਣ ਪੱਚੀ ਹੈ। ਦੋ ਸਾਲਾਂ ਬਾਅਦ ਬੰਦਾ ਤਾਪ ਤਾਂ ਜੇ ਉਹੀ ਨਹੀਂ ਆਇਆ ਤੇ ਇਹ ਕਿਵੇਂ ਆ ਜਾਊਗਾ। ਬਾਕੀ ਠੀਕ ਹੈ ਬਾਈ, ਧੰਨਵਾਦ ਸਾਰਿਆਂ ਦੇ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦਾ। ਮਿਲਾਂਗੇ ਅਗਲੀ ਵੀਡੀਓ 'ਚ, ਕੀ ਅਪਡੇਟ ਰਹਿੰਦੀ ਹੈ, ਮਿੱਟੀ ਪਾਉਣ ਲੱਗੇ ਉਦੋਂ ਵੀ ਦਿਖਾਵਾਂਗੇ ਤੁਹਾਨੂੰ। ਤੇ ਤਾਂ ਤੇਰੇ ਰੱਬ ਰਾਖਾ ਸੱਜਣੋ, ਮਿੱਟੀ ਪਾਉਣ ਲੱਗਦਾ ਨਾ, ਪਰਮਾਤਮਾ ਮਿਹਰ ਕਰੇ, ਵਧੀਆ ਚੱਲ ਜਾਣ, ਸੁੱਖ ਸਾਂਦ ਨਾਲ ਪੈ ਜੇ ਤੇ ਕੰਮ ਚੱਲੀ ਜਾਵੇ ਵਧੀਆ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।